ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਲੁਕੋ ਕੇ ਬੈਠੇ ਨੌਜਵਾਨ ਨੂੰ ਦੇਖ ਰਹੇ ਹੋ ਤਾਂ ਦੱਸ ਦਈਏ ਕਿ ਇਸ ਦੀ ਹਰਕਤ ਅਜਿਹੀ ਸੀ ਜਿਸ ਨੂੰ ਦੇਖ ਕੇ ਲੋਕ ਵੀ ਹੈਰਾਨ ਹੋ ਗਏ। ਚੋਰੀ ਦੀਆਂ ਘਟਨਾਵਾਂ ਬਹੁਤ ਦੇਖੀਆਂ ਤੇ ਸੁਣੀਆਂ ਹੋਣਗੀਆਂ, ਪਰ ਜਿਹੜੀ ਘਟਨਾ ਤੁਹਾਨੂੰ ਅਸੀਂ ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਇ ਦੇ ਪਿੰਡ ਗੋਲੂਕਾ ਮੋੜ ਦੀ ਦੱਸਣ ਜਾ ਰਹੇ ਹਾਂ, ਇਸ ਨੂੰ ਸੁਣ ਕੇ ਤੁਸੀਂ ਇਹਨਾਂ ਸ਼ਾਤਰ ਚੋਰਾਂ ਤੇ ਹੈਰਾਨ ਹੋ ਜਾਓਗੇ। ਤੁਸੀਂ ਪੈਸਾ ਲੁੱਟਦੇ ਤੇ ਹੋਰ ਚੀਜ਼ਾਂ ਚੋਰੀ ਕਰਦੇ ਨੂੰ ਦੇਖਦੇ ਹੋਵੋਗੇ। ਤਾਂ ਦੱਸ ਦਈਏ ਕਿ ਇਹਨਾਂ ਸ਼ਾਤਰ ਚੋਰਾਂ ਨੇ ਸਰਕਾਰੀ ਬੱਸ ਹੀ ਚੋਰੀ ਕਰ ਲਈ ਅਤੇ ਲੈ ਕੇ ਰਫੂ ਚੱਕਰ ਹੋ ਗਏ। ਜਾਣਕਾਰੀ ਦੇ ਅਨੁਸਾਰ ਗੁਰੂ ਹਰਸਹਾਇ ਤੋਂ jalandhar ਜਾਣ ਵਾਲੀ PRTC ਦੀ ਬੱਸ ਦੇ ਡਰਾਈਵਰ ਅਤੇ ਕੰਡਕਟਰ ਢਾਬੇ ਦੇ ਉੱਪਰ ਬੱਸ ਖੜੀ ਕਰਕੇ ਰੋਟੀ ਖਾਣ ਚਲੇ ਗਏ। ਜਦ ਰੋਟੀ ਖਾ ਕੇ ਵਾਪਿਸ ਆਏ ਤਾਂ ਉੱਥੇ ਬੱਸ ਮੌਜੂਦ ਨਹੀਂ ਸੀ ਤੇ ਜਦੋਂ ਕੈਮਰੇ ਦੇਖੇ ਗਏ ਤਾਂ ਪਤਾ ਲੱਗਿਆ ਕਿ ਉਕਤ ਬੱਸ ਚੋਰ ਚੋਰੀ ਕਰਕੇ ਲੈ ਗਏ, ਜਿਸ ਦੀ ਪੁਲਿਸ ਨੂੰ ਰਪਟ ਲਿਖਾਈ ਗਈ। ਤਾਂ ਪੁਲਿਸ ਵੱਲੋਂ CCTV ਦੇਖ ਕੇ ਚੋਰਾਂ ਦੀ ਪਹਿਚਾਣ ਕੀਤੀ ਗਈ ਤੇ ਛਾਪੇਮਾਰੀ ਕਰਕੇ ਪੁਲਿਸ ਨੇ ਇੱਕ ਚੋਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਚੋਰੀ ਹੋਈ ਬੱਸ ਵੀ ਬਰਾਮਦ ਕਰ ਲਈ ਗਈ।
ਇਹ 14 ਤਰੀਕ ਦੀ ਰਾਤ ਨੂੰ PRTC Faridkot ਦੀ ਬੱਸ ਜਿਹੜੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ ਚੱਲਦੀ ਸੁਬਾਹ, ਉਹ ਢਾਬੇ 'ਤੇ ਖੜ੍ਹੀ ਕਰਕੇ ਰੋਟੀ ਖਾਣ ਗਏ ਸੀਗੇ ਅਤੇ ਉਹਨਾਂ ਦੇ ਆਉਂਦਿਆਂ ਨੂੰ ਜਿਹੜੀ ਬੱਸ ਹੈ ਉਹ ਚੋਰੀ ਹੋ ਗਈ।
ਜੀ ਸਰ।
ਜਿਹਤੇ ਸਾਡੇ SHO ਵੱਲੋਂ ਨਾਲ ਹੀ ਇਤਲਾਹ ਮਿਲਣ 'ਤੇ ਉਹ ਮਗਰ ਪਿੱਛਾ ਕੀਤਾ। ਪਿੱਛਾ ਕਰਨ 'ਤੇ ਉਹਨਾਂ ਨੂੰ ਕਲਿਊ ਮਿਲ ਗਿਆ ਅਤੇ ਉਹਨਾਂ ਨੇ ਰਾਤ ਰਾਤ ਦੇ ਵਿੱਚ ਬੱਸ ਵੀ ਰਿਕਵਰ ਕਰ ਲਈ ਅਤੇ ਇੱਕ ਬੰਦਾ ਵੀ ਅਰੈਸਟ ਕਰ ਲਿਆ। ਇਹ ਬੰਦਾ ਇੱਕਦਮ ਦੌੜਦਾ ਸੀ ਅਤੇ ਪਰਚਾ ਦਰਜ ਕਰਕੇ ਜਿਹੜੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ, ਤਫਤੀਸ਼ ਜਾਰੀ ਹੈ।
ਜੀ। ਜੀ।
ਖੈਰ ਦੇਖਿਆ ਜਾਵੇ ਤਾਂ ਚੋਰ ਇੰਨੇ ਸ਼ਾਤਰ ਹੋ ਚੁੱਕੇ ਨੇ ਕਿ ਉਹਨਾਂ ਵੱਲੋਂ ਹੁਣ ਛੋਟੀਆਂ-ਮੋਟੀਆਂ ਨਹੀਂ ਸਗੋਂ ਵੱਡੀਆਂ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ। ਦੱਸ ਦਈਏ ਕਿ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਦੂਸਰੇ ਆਰੋਪੀ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਨੇ ਚੋਰਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਕਰ ਲਿਆ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।